ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਚਾਰ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ ਸਵੇਰੇ ਚਾਰ ਵਜੇ ਤੋਂ ਲੈ ਕੇ ਜਿਹੜੇ ਆਪਣੇ daily routine ਵਰਕ ਹੁੰਦੇ ਆ, ਸਵੇਰ ਦੇ ਕੰਮ ਧੰਦੇ ਹੁੰਦੇ ਆ, ਪਿੰਡਾਂ ਦੇ ਜਿਹੜੇ ਲਾਈਫ ਹੁੰਦੀ ਆ ਸਵੇਰ ਦੀ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਬਾਕੀ ਮੈਂ ਨਹਾ ਕੇ ਆ ਚੁੱਕੀ ਸੀ, ਗੁਰੂ ਸਾਹਿਬ ਚਰਨਾਂ ਵਿੱਚ ਹਾਜ਼ਰੀ ਵੀ ਆਪਾਂ ਲਵਾ ਲਈ ਹੈ, ਮੰਮੀ ਨੇ ਵੀ ਪਾਠ ਕਰ ਲਿਆ, ਮੈਂ ਵੀ ਕਰ ਲਿਆ। ਤੇ ਹੁਣ ਉਸ ਤੋਂ ਬਾਅਦ ਆਪਾਂ ਸ਼ੁਰੂ ਕਰ ਰਹੇ ਹਾਂ ਕੰਮ ਧੰਦੇ। ਤੇ ਚਾਹ ਵੀ ਮੈਂ ਹੁਣ ਬਣਾਉਣ ਜਾ ਰਹੀ ਹਾਂ ਰਸੋਈ ਦੇ ਵਿੱਚ। ਤੇ ਜਿਵੇਂ ਨਾ ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ ਨੇ ਵੀ ਜਿਹੜੇ ਕੰਮ ਧੰਦੇ ਹੁੰਦੇ ਆ ਜਾਂ ਆਪਣਾ ਰਸੋਈ ਦਾ ਕੰਮ ਹੈ ਉਹ ਬਾਅਦ ਚ ਸ਼ੁਰੂ ਕਰਨਾ ਚਾਹੀਦਾ, ਪਹਿਲਾਂ ਗੁਰੂ ਸਾਹਿਬ ਦੇ ਚਰਨੀ ਲੱਗਣਾ ਚਾਹੀਦਾ। ਤੇ ਸਾਡੀ ਮੇਰੀ ਖਾਸ ਕਰ ਇਹ ਸੋਚਣੀ ਆ ਵੀ ਜਿਹੜਾ ਆਪਾਂ ਚਾਹ ਪਾਣੀ ਵੀ ਪੀਂਦੇ ਆ ਉਹ ਵੀ ਬਾਅਦ ਚ ਪੀਣਾ ਚਾਹੀਦਾ, ਪਹਿਲਾਂ ਗੁਰੂ ਸਾਹਿਬ ਦੇ ਚਰਨੀ ਲੱਗ ਕੇ ਹਰ ਇੱਕ ਕੰਮ ਉਸ ਤੋਂ ਬਾਅਦ ਸ਼ੁਰੂ ਕਰਨਾ ਚਾਹੀਦਾ। ਸੋ ਇਸ ਕਰਕੇ ਚਾਹ ਮੈਂ ਹੁਣ ਬਣਾਉਣ ਜਾ ਰਹੀ ਹਾਂ। ਤੇ ਬਾਕੀ ਅਰਮਾਨ ਤੇ ਉਹਦੇ ਡੈਡੀ ਸੁੱਤੇ ਹੋਏ ਨੇ, ਤੇ ਚਾਹ ਬਣਾ ਕੇ ਫਿਰ ਮੈਂ ਉਹਨਾਂ ਨੂੰ ਵੀ ਉਠਾ ਦੂੰਗੀ ਤੇ ਆਪ ਵੀ ਆਪਾਂ ਚਾਹ ਪੀਣੀ ਆ। ਤੇ ਚਲੋ ਜੀ, ਵੀਡੀਓ ਤੇ ਬਣੇ ਰਹੋ।
ਹਾਂਜੀ, ਲਓ ਜੀ, ਇੱਥੇ ਆ ਗਈ ਜੀ ਮੈਂ ਰਸੋਈ ਦੇ ਵਿੱਚ ਤੇ ਮੈਂ ਲੱਗੀ ਹਾਂ ਹੁਣ ਚਾਹ ਬਣਾਉਣ। ਤੇ ਚਾਹ ਬਣਾ ਕੇ ਫਿਰ ਮੈਂ ਅਰਮਾਨ ਤੇ ਉਹਦੇ ਡੈਡੀ ਨੂੰ ਉਠਾ ਦਾਂਗੀ। ਮੈਂ ਔਰ ਮੰਮੀ ਤਾਂ ਜਲਦੀ ਦੇ ਉੱਠੇ ਹੋਏ ਆ, ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਫਿਰ ਉਸ ਤੋਂ ਬਾਅਦ ਜਿਵੇਂ ਚਾਹ ਬਣਾਉਣੀ, ਹੋਰ ਜਿਹੜੇ ਛੋਟੇ ਮੋਟੇ ਕੰਮ ਆ, ਫਿਰ ਆਪਾਂ ਉਹਨਾਂ 'ਚ ਜੁਟ ਜਾਂਦੇ ਹਾਂ ਚਾਹ ਪੀ ਕੇ। ਤੇ ਮੈਂ ਕਿਹਾ ਵੀ ਚਲੋ ਪਹਿਲਾਂ ਮੈਂ ਚਾਹ ਰੱਖਦਾ ਤੇ ਫਿਰ ਬਾਹਰ ਜਾ ਕੇ ਜਿਹੜਾ ਆਪਣਾ ਹੋਰ ਇੱਕ ਅੱਧਾ ਕੰਮ ਧੰਦਾ ਉਹ ਨਿਬੇੜਾਂਗੀ। ਇੰਨੇ ਨੂੰ ਚਾਹ ਨੂੰ ਉਬਾਲਾ ਆ ਜਾਊਗਾ। ਚਾਹ ਨੂੰ ਫਿਰ ਜਦੋਂ ਉਬਾਲਾ ਆ ਗਿਆ ਫਿਰ ਮੈਂ ਚਾਹ ਬਣੀ ਤੋਂ ਬਾਅਦ ਉਹਨਾਂ ਨੂੰ ਉਠਾਊਂਗੀ। ਤੇ ਮੈਂ ਚਾਹ ਜੀ ਪਾਠ ਕਰਨ ਤੋਂ ਬਾਅਦ ਹੀ ਪੀਂਦੀ ਹਾਂ, ਕਿਉਂਕਿ ਨਾ ਮਨ ਵਿੱਚ ਵੈਸੇ ਵਹਿਮ ਜਿਹਾ ਰਹਿੰਦਾ ਵੀ ਨਹੀਂ ਪਾਠ ਜਿਹੜਾ ਹੈਗਾ ਬਿਨਾਂ ਕੁਛ ਖਾਧੇ ਪੀਤੇ ਹੀ ਕਰਾਂ, ਬਾਕੀ ਦੇ ਕੰਮ ਬਾਅਦ ਵਿੱਚ ਹੀ ਕਰਾਂ। ਤੇ ਲਓ ਜੀ, ਇੱਥੇ ਆ ਗਈ ਸੀ ਹੁਣ ਮੈਂ ਕਮਰੇ ਦੇ ਵਿੱਚ ਤੇ ਜਿਹੜਾ ਕੰਬਲ ਮੇਰੇ ਉੱਤੇ ਲੈਤਾ ਹੁੰਦਾ ਮੈਂ ਉਹਨੂੰ ਤਹਿ ਲਗਾਉਣ ਲੱਗੀ ਸੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ ਨਾ ਇੱਥੇ ਖੜਾ ਮੋਟਰਸਾਈਕਲ ਬੁਲਟ, ਇਹਨੂੰ ਆਪਾਂ ਜ਼ਿਆਦਾਤਰ ਅੰਦਰ ਹੀ ਖੜਾ ਕਰਦੇ ਆਂਗੇ ਕਿਉਂਕਿ ਇਹਨੂੰ ਆਪਾਂ ਜ਼ਿਆਦਾ ਯੂਜ਼ ਨਹੀਂ ਕਰਦੇ ਹੈਗੇ, ਫਿਰ ਬਾਹਰ ਮਿੱਟੀ ਨਾਲ ਭਰ ਜਾਂਦਾ। ਤੇ ਲਓ ਜੀ, ਇੱਥੇ ਮੈਂ ਵਾਪਸ ਰਸੋਈ ਦੇ ਵਿੱਚ ਆ ਗਈ ਸੀ, ਚਾਹ ਨੂੰ ਉਬਾਲਾ ਆ ਗਿਆ ਸੀ ਤੇ ਚਾਹ ਦੇ ਵਿੱਚ ਮੈਂ ਇੱਥੇ ਦੁੱਧ ਪਾ ਦਿੱਤਾ। ਦੁੱਧ ਪਾਉਣ ਤੋਂ ਬਾਅਦ ਫਿਰ ਮੈਂ ਚੰਗੀ ਤਰ੍ਹਾਂ ਇਹਨੂੰ ਸੇਕ ਲਵਾ ਕੇ ਉਬਾਲ ਆਉਣ ਤੋਂ ਬਾਅਦ ਲਓ ਜੀ ਆਪਣੀ ਚਾਹ ਹੋ ਗਈ ਸੀ ਰੈਡੀ। ਤੇ ਮੈਂ ਪਹਿਲਾਂ ਥਰਮੋਸ 'ਚ ਪਾ ਲਈ, ਹੈ ਨਾ, ਨਹੀਂ ਜੇ ਆਪਾਂ ਭਾਂਡੇ 'ਚ ਪਾਉਣੇ ਆ ਤੇ ਕਈ ਵਾਰੀ ਡੁੱਲ ਜਿਹੀ ਜਾਂਦੀ ਆ, ਸੋ ਤਾਂ ਕਰਕੇ ਮੈਂ ਪਹਿਲਾਂ ਥਰਮੋਸ 'ਚ ਪਾਈ ਆ। ਤੇ ਬਾਕੀ ਮੈਂ ਵੀ ਕੇਰਾਂ ਹੀ ਪੀਂਦੀ ਹਾਂ ਸਵੇਰੇ ਚਾਹ, ਜ਼ਿਆਦਾ ਨਹੀਂ ਪੀਂਦੇ ਹੈਗੇ ਕਿਉਂਕਿ ਕੇਰਾਂ ਕੇਰਾਂ ਤਾਂ ਜ਼ਰੂਰੀ ਆ। ਵੈਸੇ ਤਾਂ ਡਾਕਟਰ ਨੇ ਮੈਨੂੰ ਕਿਹਾ ਵੀ ਜਿੰਨਾ ਵੀ ਹੋ ਸਕੇ ਘੱਟ ਪੀਣੀ ਆ, ਕਿਉਂਕਿ ਨਾ ਫਿਰ ਮੈਨੂੰ ਕਾਲਜੇ ਦੇ ਵਿੱਚ ਜਲਨ ਜਿਹੀ ਹੋਣ ਲੱਗ ਜਾਂਦੀ, ਵੀ ਤੇਜ਼ਾਬ ਦੀ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ।
ਤੇ ਮੈਂ ਇੱਥੇ ਨਾ ਕੌਲਿਆਂ ਦੇ ਵਿੱਚ ਚਾਹ ਪਾਈ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਆਪਣੇ ਪੁਰਾਣੇ ਪਿੰਡਾਂ ਦੇ ਵਿੱਚ ਹਨਾ ਪੀਂਦੇ ਹੁੰਦੇ ਸੀ, ਅੱਜ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਕੌਲਿਆਂ ਦੇ ਵਿੱਚ ਹੀ ਪੀਂਦੇ ਆ। ਕੱਪ ਵਗੈਰਾ ਹੈਗੇ ਆ, ਪਰ ਜੇ ਕੱਪਾਂ ਦੇ ਵਿੱਚ ਚਾਹ ਛੇਤੀ ਠੰਡੀ ਨਹੀਂ ਹੁੰਦੀ, ਫਿਰ ਬਹੁਤ ਟਾਈਮ ਵੇਸਟ ਹੁੰਦਾ ਤੇ ਆਪਾਂ ਲੱਗਣਾ ਹੁੰਦਾ ਛੇਤੀ ਛੇਤੀ ਕੰਮ ਧੰਦੇ। ਫਿਰ ਇਸ ਕਰਕੇ ਮੈਂ ਸਾਰਿਆਂ ਦੀ ਚਾਹ ਜਿਹੜੀ ਹੈਗੀ ਕੌਲਿਆਂ 'ਚ ਹੀ ਪਾ ਲਈ ਆ। ਤੇ ਬਾਕੀ ਹੁਣ ਮੈਂ ਚੱਲੂੰਗੀ ਕਮਰੇ ਦੇ ਵਿੱਚ, ਜਦੋਂ ਚਾਹ ਥੋੜ੍ਹੀ ਠੰਡੀ ਹੋ ਜੂਗੀ ਆਪਾਂ ਫਿਰ ਉਹਨਾਂ ਨੂੰ ਬੁਲਾਵਾਂਗੇ। ਵੈਸੇ ਮੈਂ ਉਹਨਾਂ ਨੂੰ ਉਠਾਇਆ ਹੀ ਆ, ਵਾਸ਼ਰੂਮ ਵਗੈਰਾ ਚਲੇ ਗਏ ਤੇ ਮੈਂ ਉਹਨਾਂ ਨੂੰ ਕਹਿ ਤਾ ਸੀ, ਮੈਂ ਕਿਹਾ ਤੁਸੀਂ ਆਪਣਾ ਕਮਰੇ ਦੇ ਵਿੱਚ ਹੀ ਆ ਜਿਓ, ਅਰਮਾਨ ਨੂੰ ਵੀ ਕਹਿ ਤਾ, ਉਹਦੇ ਪਾਪਾ ਨੂੰ ਵੀ। ਤੇ ਕਿਉਂਕਿ ਰਾ ਬਾਹਰ ਦਾ ਮੌਸਮ ਹੈ ਨਾ ਨੈਚੁਰਲ ਆ, ਉਹਦੇ ਵਿੱਚ ਪੈਣਾ ਬਹੁਤ ਵਧੀਆ ਲੱਗਦਾ। ਤੇ ਜਾਂ ਗਰਮੀ ਦੇ ਮੌਸਮ ਵਿੱਚ ਆਪਾਂ ਪ੍ਰੈਫਰ ਕਰਦੇ ਹਾਂ ਵੀ ਨੈਚੁਰਲ ਹਵਾ ਦੇ ਵਿੱਚ ਹੀ ਪਈਏ, ਕਿਉਂਕਿ ਏ ਸੀ ਤਾਂ ਇੱਕ ਐਂ ਹੁੰਦਾ ਵੀ ਦਿਨ ਦੇ ਟਾਈਮ ਜਿਵੇਂ ਬਾਹਲੀ ਗਰਮੀ ਦੇ ਵਿੱਚ ਜਾਂ ਯੂਜ਼ ਕਰ ਲਿਆ ਜਾਂ ਕੋਈ ਆਇਆ ਗਿਆ ਹੋਵੇ ਉਦੋਂ ਲਾ ਲਿਆ, ਵੈਸੇ ਆਪਾਂ ਜ਼ਿਆਦਾ ਨਹੀਂ ਲਾਉਂਦੇ। ਤੇ ਲਓ ਜੀ, ਇੱਥੇ ਅਰਮਾਨ ਨਾ ਅੱਜ ਚਾਹ ਪੀ ਕੇ ਦੁਬਾਰਾ ਸੌਂ ਗਿਆ ਸੀ। ਕਾਰਨ ਸੀ ਕਿਉਂਕਿ ਅੱਜ ਇਹਨੇ ਸਕੂਲ ਨਹੀਂ ਜਾਣਾ, ਤੇ ਸਕੂਲ ਇਸ ਕਰਕੇ ਨਹੀਂ ਜਾਣਾ, ਇਹ ਨਾ ਇਹਦੇ ਪਾਪਾ ਸਰਟੀਫਿਕੇਟ ਤੇ ਜਿਹੜੀ ਐਡਮਿਸ਼ਨ ਫੀਸ ਆ ਉਹ ਆਪ ਇੱਕ ਟੀਚਰ ਨੂੰ ਫੜਾ ਕੇ ਆਏ ਸੀ, ਪਰ ਉਹ ਟੀਚਰ ਕੱਲ੍ਹ ਅਰਮਾਨ ਨੂੰ ਕਹਿੰਦੇ ਕਿ ਨਹੀਂ, ਮੈਨੂੰ ਤਾਂ ਤੁਸੀਂ ਕੋਈ ਸਰਟੀਫਿਕੇਟ ਤੇ ਫੀਸ ਨਹੀਂ ਦਿੱਤੀ। ਤੇ ਅੱਜ ਇਹ ਕਹਿੰਦਾ ਪਾਪਾ ਪਹਿਲਾਂ ਤੁਸੀਂ ਜਾ ਕੇ ਵੀ ਮੇਰਾ ਸਰਟੀਫਿਕੇਟ ਲੱਭਾ ਕੇ ਆਓ। ਤੇ ਵੀ ਚਲੋ ਪੈਸਿਆਂ ਦਾ ਤਾਂ ਸਰ ਜਾਂਦਾ ਹੈ ਨਾ, ਸਰਟੀਫਿਕੇਟ ਜ਼ਰੂਰੀ ਆ, ਸਕੂਲ ਲਿਵਿੰਗ ਸਰਟੀਫਿਕੇਟ ਆ, ਬਾਰ-ਬਾਰ ਸਕੂਲ ਵਾਲੇ ਵੀ ਨਹੀਂ ਦਿੰਦੇ ਹੈਗੇ। ਸੋ ਮੈਂ ਵੀ ਕਿਹਾ, ਮੈਂ ਕਿਹਾ ਵੀ ਅੱਜ ਹੀ ਜਾ ਕੇ ਵੀ ਇਹ ਕੰਮ ਸੋਲਵ ਕਰਕੇ ਆਇਓ, ਬਾਹਲਾ ਟਾਈਮ ਨਾ ਪਾਇਓ। ਤੇ ਲਓ ਜੀ, ਇੱਥੇ ਮੈਂ ਹੁਣ ਲੱਗ ਗਈ ਸੀ ਬਿਸਤਰੇ ਚੱਕਣ, ਤੇ ਬਿਸਤਰੇ ਮੈਂ ਤਕਰੀਬਨ ਚੱਕ ਦਿੱਤੇ ਆ। ਅਰਮਾਨ ਆਪਣਾ ਜਿਹੜਾ ਹੈਗਾ ਥੋੜ੍ਹਾ ਜਿਹਾ ਉੱਧਰ ਹੈਲਪ ਕਰਾਉਣ ਲੱਗ ਗਿਆ ਆਪਣੇ ਡੈਡੀ ਨਾਲ ਕੰਮਾਂ ਧੰਦਿਆਂ ਦੇ ਵਿੱਚ, ਕਿਉਂਕਿ ਫਿਰ ਉਹਨਾਂ ਨੇ ਵੀ ਜਾਣਾ ਗਾ ਫਟਾਫਟ। ਲਓ ਜੀ, ਹੁਣ ਤੁਸੀਂ ਸੁਣੋ ਸਵੇਰੇ ਸਵੇਰੇ ਕੋਇਲਾਂ ਦੀ ਆਵਾਜ਼ ਖੇਤਾਂ ਦੇ ਵਿੱਚ।
ਹਾਂਜੀ, ਲਓ ਜੀ, ਇੱਥੇ ਹੁਣ ਮੈਂ ਲੱਗੀ ਹਾਂ ਕੱਪੜੇ ਸੁੱਕਣੇ ਪਾਉਣ ਤੇ ਕੱਪੜਿਆਂ ਦਾ ਕੰਮ ਆਪਣਾ ਹੋ ਗਿਆ ਕੰਪਲੀਟ। ਮੈਂ ਸਾਜਰੇ ਕੱਪੜੇ ਧੋ ਲਏ ਸੀ, ਸਾ ਸਦੇਹੀ ਚਲਾਤੀ ਸੀ ਮਸ਼ੀਨ, ਕਿਉਂਕਿ ਨਾ ਫਿਰ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਸੁੱਕ ਜਾਂਦੇ ਆ। ਔਰ ਤੁਸੀਂ ਦੇਖ ਸਕਦੇ ਹੋ ਹਾਲੇ ਧੁੱਪ ਚੜ੍ਹੀ ਨਹੀਂ ਹੈਗੀ ਤੇ ਕਹਿ ਹੁੰਦਾ ਵੀ ਠੰਡੇ ਠੰਡੇ ਸਾਰਾ ਕੰਮ ਕੰਪਲੀਟ ਹੋ ਜੇ ਵਧੀਆ, ਨਹੀਂ ਤਾਂ ਫਿਰ ਧੁੱਪ ਦੇ ਵਿੱਚ ਨਾ ਕੰਮ ਜਿਹੜਾ ਗਾ ਉਹ ਖਤਮ ਹੋਣ 'ਚ ਹੀ ਨਹੀਂ ਆਉਂਦਾ, ਵੱਧਦਾ ਹੀ ਜਾਂਦਾ ਗਾ। ਸੋ ਤਾਂ ਕਰਕੇ ਮੈਂ ਫਟਾਫਟ ਪਹਿਲਾਂ ਕੱਪੜਿਆਂ ਦਾ ਕੰਮ ਨਿਬੇੜ ਲਿਆ। ਤੇ ਬਾਕੀ ਗਰਮੀ ਦੇ ਵਿੱਚ ਇਹ ਵੀ ਹੁੰਦਾ ਨਾ, ਕਾਟਨ ਦੇ ਕੱਪੜੇ ਜਿਹੜੇ ਹੁੰਦੇ ਆ ਆਪਾਂ ਨੂੰ ਬਾਰ-ਬਾਰ ਚਾਹੀਦੇ ਹੁੰਦੇ ਆ, ਕਿਉਂਕਿ ਜਦੋਂ ਕੰਮ ਧੰਦਾ ਕਰਦੇ ਆ ਪਸੀਨਾ ਆ ਜਾਂਦਾ, ਫਿਰ ਦਿਲ ਕਰਦਾ ਵੀ ਨਹਾ ਕੇ ਵਧੀਆ ਸਾਫ਼ ਸੁਥਰੇ ਕੱਪੜੇ ਪਾਈਏ, ਤੇ ਉਹਨਾਂ ਟਾਈਮ ਨਹੀਂ ਤਾਂ ਬੇਚੈਨੀ ਜਿਹੀ ਲੱਗੀ ਰਹਿੰਦੀ ਹੈਗੀ। ਤੇ ਬਾਕੀ ਕਈ ਵਾਰੀ ਤਾਂ ਜਿਹੜੇ ਦਿਨ ਦੇ ਕੱਪੜੇ ਹੁੰਦੇ ਆ ਨਾ, ਜਿਵੇਂ ਇਹਨਾਂ ਦੀ ਯੂਨੀਫਾਰਮ ਹੋ ਗਈ, ਅਰਮਾਨ ਆ ਕੇ ਲਾਹ ਹੁੰਦਾ, ਤਾਂ ਫਿਰ ਮੈਂ ਉਦੋਂ ਜਿਹੜੇ ਇੱਕ ਦੋ ਕੱਪੜੇ ਹੁੰਦੇ ਆ ਨਾਲ ਹੀ ਆਥਣੀ ਮਸ਼ੀਨ ਚਲਾ ਦਿੰਦੀ ਹੈਗੀ। ਤੇ ਕਈ ਵਾਰੀ ਟਾਈਮ ਨਹੀਂ ਮਿਲਦਾ, ਫਿਰ ਸਵੇਰੇ ਇਕੱਠੇ ਧੋ ਲੈਂਦੀ ਹੈਗੀ। ਤੇ ਵੈਸੇ ਆਪਾਂ ਨੂੰ ਕੱਪੜਿਆਂ ਦੀ ਯਾਨੀ ਕਿ ਕਿਉਂਕਿ ਪਸ਼ੂਆਂ ਦਾ ਕੰਮ ਵੀ ਆਪਾਂ ਆਪ ਕਰਦੇ ਹਾਂ, ਉਹਦਾ ਕਰਕੇ ਜ਼ਰੂਰਤ ਪੈਂਦੀ ਆ, ਸੋ ਨਾਲ ਦੀ ਨਾਲ ਹੀ ਮੈਂ ਧੋ ਲੈਂਦੀ ਹਾਂ। ਤੇ ਬਾਕੀ ਜੀ ਇੱਥੇ ਹੁਣ ਮੈਂ ਲੱਗੀ ਹਾਂ ਪਸ਼ੂਆਂ ਥੱਲੇ ਪਾਣੀ ਮਾਰਨ, ਤੇ ਉੱਧਰੋਂ ਮੈਂ ਸਾਰਾ ਆਪਣਾ ਕੰਮ ਕੰਪਲੀਟ ਕਰਿਆ ਹੀ ਸੀ। ਇੱਧਰੋਂ ਵੀ ਮੈਂ ਗੋਹਾ ਵਗੈਰਾ ਸਾਰਾ ਸਿੱਟ ਲਿਆ ਸੀਗਾ ਤੇ ਫੀਡ ਵਗੈਰਾ ਵੀ, ਪੱਠੇ ਵਗੈਰਾ ਸਾਰਾ ਕੁਛ ਪੈ ਚੁੱਕਿਆ ਸੀ ਇਹਨਾਂ ਨੂੰ। ਤੇ ਮੈਂ ਕਿਹਾ ਚਲੋ ਹੁਣ ਫਟਾਫਟ ਥੱਲੇ ਵੀ ਪਾਣੀ ਮਾਰ ਕੇ ਸਫਾਈ ਕਰ ਦਈਏ ਆਪਾਂ। ਵੈਸੇ ਆਪਾਂ ਰੋਜ਼ ਪਸ਼ੂਆਂ ਥੱਲੇ ਪਾਣੀ ਨਹੀਂ ਮਾਰਦੇ ਜੀ, ਦੋ ਦਿਨ ਛੱਡ ਕੇ, ਕਿਉਂਕਿ ਨਾ ਫਿਰ ਐਂ ਆ ਵੀ ਫ- ਫਰਸ਼ ਜਿਹੜਾ ਜ਼ਿਆਦਾ ਗੰਦਾ ਨਹੀਂ ਹੁੰਦਾ, ਤਿਲਕਣ ਨਹੀਂ ਹੁੰਦੀ ਇੱਕ ਤਾਂ। ਤੇ ਕਈ ਵਾਰੀ ਤਾਂ ਮੈਂ ਕੁਝ ਮਲਾਇਆ ਮੰਨ ਲਓ ਵੀ ਹਫ਼ਤੇ ਕੁ ਬਾਅਦ ਇੱਕ ਤੇਜ਼ਾਬ ਜਿਹਾ ਲਿਆਂਦਾ ਵਾ ਸਾਡਾ, ਤੇ ਪਸ਼ੂ ਅਸੀਂ ਆਸੇ-ਪਾਸੇ ਕਰਕੇ ਫਿਰ ਉਹ ਥੱਲੇ ਫਰਸ਼ 'ਤੇ ਉਹ ਤੇਜ਼ਾਬ ਜਿਹਾ ਮਾਰ ਦਿੰਦੇ ਹਾਂ। ਉਹਦੇ ਨਾਲ ਜਿਹੜੀ ਜਿਲਬ ਜਿਹੀ ਹੁੰਦੀ ਹੈ ਨਾ, ਤਿਲਕਣ ਜਿਹੀ ਹੋ ਜਾਂਦਾ, ਕੂਲਾਪਣ ਸਾਰਾ ਉਤਰ ਜਾਂਦਾ ਗਾ ਤੇ ਫਿਰ ਫਰਸ਼ ਜਿਹੜਾ ਵਧੀਆ ਸਾਫ਼ ਨਿਕਲ ਆਉਂਦਾ। ਤੇ ਲਓ ਜੀ, ਇੱਥੇ ਮੇਰੀ ਫਰਸ਼ ਵੀ ਧੋਤੀ ਗਈ ਸੀ ਤੇ ਜਿਹੜੀ ਆਪਣੀ ਬੈੜੀ ਇਹ ਕਾਹਲ ਕਰਦੀ ਸੀ ਪਾਣੀ ਦੀ, ਕਿਉਂਕਿ ਇਹਨਾਂ ਨੂੰ ਪਾਣੀ ਪਿਆਉਣਾ ਸੀਗਾ ਹੁਣ। ਤੇ ਮੈਂ ਅਰਮਾਨ ਨੂੰ ਹੱਸ ਰਹੀ ਸੀ, ਮੈਂ ਕਿਹਾ ਨਹੀਂ ਤਾਂ ਬੱਠਲ ਫੜਾ ਦਿੰਦਾ, ਬੱਠਲ ਨਾਲ ਪਿਆ ਦਿੰਦੀ ਆ ਮੈਂ।
ਖੋਲ ਕੇ ਪਿਲਾ ਦਾਂਗੇ।
ਤੇ ਮੈਂ ਕਿਹਾ ਵੀ ਜਾਂ ਫਿਰ ਆਪਾਂ ਉੱਥੇ ਹੀ ਖੋਲ੍ਹ ਕੇ ਪਿਆਉਣੀ ਆ, ਉਹ ਕਹਿੰਦਾ ਵੀ ਉੱਥੇ ਹੀ ਪਿਆ ਦਾਂਗੇ ਖੋਲ੍ਹ ਕੇ। ਤੇ ਕਾਹਲ ਇਹਨੂੰ ਆਇਆ ਵੀ ਛੇਤੀ ਪਾਣੀ ਪਿਆਓ ਮੈਨੂੰ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਫਰਸ਼ ਆ ਉਹ ਵੀ ਕੰਪਲੀਟ ਹੋ ਗਿਆ, ਸਾਰਾ ਸਾਫ਼ ਕਰਤਾ ਆਪਾਂ। ਤੇ ਮੈਂ ਅਰਮਾਨ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਵੀ ਤੂੰ ਮੋਟਰ ਬੰਦ ਕਰ ਦੇ ਫਟਾਫਟ ਜਾ ਕੇ। ਤੇ ਲਓ ਜੀ, ਮੈਂ ਇੱਥੇ ਥੋੜ੍ਹਾ ਹੋਰ ਕੰਮ ਸੀ ਮੈਨੂੰ ਅੰਦਰ, ਉਹ ਕਰਕੇ ਆ ਗਈ ਸੀ। ਤੇ ਹੁਣ ਮੈਂ ਕਿਹਾ ਵੀ ਪਾਣੀ ਵੀ ਪਿਆ ਦਾਂ, ਤੇ ਮੈਂ ਪਾਣੀ ਭਰ ਰਹੀ ਹਾਂ ਇੱਥੇ ਟੱਬ ਦੇ ਵਿੱਚ। ਤੇ ਟੱਬ ਲਾਇਆ ਹੋਇਆ ਜੀ ਆਪਾਂ ਪਾਣੀ ਵਾਸਤੇ ਪਸ਼ੂਆਂ ਦੇ, ਤੇ ਜਿੰਨਾ ਕੁ ਪਿਆਉਣਾ ਹੁੰਦਾ ਉਨਾ ਕੁ ਤਾਜ਼ਾ ਭਰ ਲੈਂਦੇ ਹਾਂ, ਕਿਉਂਕਿ ਇਹਨਾਂ ਨੂੰ ਵੀ ਹੈ ਨਾ ਗਰਮੀ ਲੱਗਦੀ, ਇਹਨਾਂ ਨੂੰ ਵੀ ਦਿਲ ਕਰਦਾ ਵੀ ਠੰਡਾ ਪਾਣੀ ਪੀਏ। ਸੋ ਤਾਜ਼ਾ ਪਾਣੀ ਜਿਹੜਾ ਹੁੰਦਾ ਠੰਡਾ ਹੁੰਦਾ ਮੋਟਰ ਦਾ, ਇਸ ਕਰਕੇ ਉਨਾ ਹੀ ਭਰਦੇ ਜਿੰਨਾ ਇਹਨਾਂ ਨੇ ਪੀਣਾ ਹੁੰਦਾ। ਤੇ ਇੱਥੇ ਮੈਂ ਅਰਮਾਨ ਨੂੰ ਕਹਿ ਰਹੀ ਸੀ, ਮੈਂ ਕਿਹਾ ਪਾਈਪ ਇਕੱਠੀ ਕਰ ਦੇ। ਤੇ ਇੱਥੇ ਮੈਂ ਹੱਸ ਵੀ ਰਹੀ ਸੀ, ਮੈਂ ਜਿਹੜੇ ਆਪਣੇ ਨਾ ਜਿੰਮੀ ਬੈਠੀ ਸੀ ਕੋਲ, ਤੇ ਉਹਨੂੰ ਐਂ ਸੀ ਵੀ ਮੈਨੂੰ ਛੇਤੀ ਪਾਣੀ ਪਾਓ। ਉਹਦੀ ਆਦਤ ਆ ਵੀ ਪਸ਼ੂ ਨੂੰ ਪਾਣੀ ਪਿਆਉਂਦੇ ਉਹਨੂੰ ਐਂ ਹੁੰਦਾ ਪਹਿਲਾਂ ਮੈਨੂੰ ਪਾਓ। ਤੇ ਨਾਲ ਹੀ ਮੈਂ ਇੱਥੇ ਅਰਮਾਨ ਨੂੰ ਕਹਿ ਰਹੀ ਸੀ, ਮੈਂ ਕਿਹਾ ਅਰਮਾਨ ਜਿਹੜੇ ਫੋਗਰ ਲੱਗੇ ਹੋਏ ਨੇ ਵੀ ਇਹਨਾਂ ਨੂੰ ਖੋਲ੍ਹ ਕੇ ਸਾਫ਼ ਕਰ ਲੈਂਦਾ, ਨਾਲੇ ਪਤਾ ਚੱਲ ਜਾਂਦਾ ਵੀ ਆਪਾਂ ਨੂੰ ਮੋਟਰ ਚੱਲਦੀ ਹੈ ਨਹੀਂ ਚੱਲਦੀ ਆ।
ਤੇ ਕਿਉਂਕਿ ਨਾ ਪਿਛਲੀ ਵਾਰ ਵੀ ਪਹਿਲਾਂ ਜਦੋਂ ਇਹਨੇ ਚਲਾ ਕੇ ਦੇਖੀ ਚੱਲ ਪਈ ਸੀ, ਫਿਰ ਪ੍ਰੋਬਲਮ ਆਈ, ਫਿਰ ਆਪਾਂ ਅਮਰਗੜ੍ਹ ਤੋਂ ਜਿਨ੍ਹਾਂ ਤੋਂ ਲਵਾਈ ਸੀ ਫਿਰ ਉਹਨਾਂ ਨੂੰ ਬੁਲਾਇਆ, ਫਿਰ ਉਹ ਆ ਕੇ ਠੀਕ ਕਰਕੇ ਗਏ ਸੀ। ਮੈਂ ਕਿਹਾ ਵੀ ਹੁਣ ਮੂਹਰੇ ਮੌਸਮ ਆ ਰਿਹਾ ਗਰਮੀ ਦਾ ਤੇ ਫਿਰ ਪਸ਼ੂਆਂ ਨੂੰ ਲੋੜ ਪੈਂਦੀ ਹੈ, ਕਿਉਂਕਿ ਫਿਰ ਨਾ ਗਰਮੀ ਦੇ ਵਿੱਚ ਨਾ ਤਾਂ ਇਹ ਫੀਡ ਖਾਂਦੀਆਂ ਨਾ ਪੱਠੇ ਖਾਂਦੀਆਂ, ਗਰਮੀ ਬਹੁਤ ਜ਼ਿਆਦਾ ਮੰਨਦੀਆਂ ਨੇ। ਫਿਰ ਉਦੋਂ ਆਪਾਂ ਵੀ ਹੈ ਨਾ ਕੋਸ਼ਿਸ਼ ਕਰਦੇ ਹਾਂ, ਦੇਖੋ ਵੀ ਠੰਡੀ ਜਗ੍ਹਾ ਹੋਵੇ, ਆਪਣਾ ਵੀ ਦਿਲ ਕਰਦਾ ਵੀ ਆਪਾਂ ਠੰਡੀ ਹਵਾ 'ਚ ਬੈਠੀਏ ਤੇ ਇਹਨਾਂ ਦਾ ਵੀ ਦਿਲ ਕਰਦਾ। ਸੋ ਇਸ ਕਰਕੇ ਮੈਂ ਕਿਹਾ ਵੀ ਠੀਕ ਕਰਾ ਕੇ ਰੱਖ ਲਓ, ਜਦੋਂ ਮੌਸਮ 'ਚ ਆਪਾਂ ਨੂੰ ਲੱਗਿਆ ਆਪਾਂ ਉਹਨੂੰ ਚਾਲੂ ਕਰ ਦਾਂਗੇ। ਤੇ ਲਓ ਜੀ, ਇੱਥੇ ਮੈਂ ਦੂਸਰੀ ਵੈੜੀ ਨੂੰ ਪਾਣੀ ਪਿਆਉਣ ਲੱਗ ਗਈ। ਜਿਹੜੀ ਵੈੜੀ ਵਿਚਾਲੇ ਖੜੀ ਸੀ ਨਾ, ਉਹਨੂੰ ਅਰਮਾਨ ਪਿਆਊਗਾ ਕਿਉਂਕਿ ਬੁੜੀਆਂ ਨੂੰ ਮਾਰਦੀ ਆ, ਤੇ ਫਿਰ ਇਸ ਕਰਕੇ ਮੈਂ ਕਿਹਾ ਵੀ ਉਹਨੂੰ ਤੂੰ ਪਿਆ ਦੀ। ਤੇ ਬਾਕੀ ਜਿਹੜੀ ਬਚਾ ਇੱਧਰ ਕਾਲੀ ਜੀ ਵੈੜੀ ਖੜੀ ਆ, ਅਰਮਾਨ ਨੂੰ ਮੈਂ ਕਹਿ ਰਹੀ ਸੀ, ਮੈਂ ਕਿਹਾ ਉੱਧਰਲੀ ਸਾਈਡ ਕਰ ਦਿਓ, ਬੱਚਿਆਂ ਨੂੰ ਤੰਗ ਕਰਦੀ ਹੈ, ਇਹਨੂੰ ਮੈਂ ਇੱਥੇ ਬੰਨ੍ਹ ਦਿੰਦੀ ਹਾਂ। ਤੇ ਇਸ ਤੋਂ ਬਾਅਦ ਜੀ ਮੈਂ ਫਿਰ ਅਰਮਾਨ ਨੂੰ ਕਿਹਾ, ਮੈਂ ਕਿਹਾ ਉਹ ਵੈੜੀ ਨੂੰ ਬਾਅਦ 'ਚ ਖੋਲ੍ਹੀਂ, ਪਹਿਲਾਂ ਮੈਂ ਬੱਚਿਆਂ ਨੂੰ ਪਾਣੀ ਪਿਆ ਦੇਵਾਂ। ਤੇ ਬਾ ਬੱਚਿਆਂ ਨੂੰ ਪਾਣੀ ਆਪਾਂ ਜੀ ਬਾਲਟੀ ਜਾਂ ਬੱਠਲ ਨਾਲ ਪਿਆਉਂਦੇ ਹਾਂ, ਜਿਹਦਾ ਡੈਡੀ ਹੋਵੇ ਉਹ ਤਾਂ ਪਿਆ ਦਿੰਦੇ ਆ ਖੋਲ੍ਹ ਕੇ, ਕਿਉਂਕਿ ਬਹੁਤ ਭੱਜਦੀਆਂ ਨੇ, ਫਿਰ ਫੜੀਆਂ ਨਹੀਂ ਜਾਂਦੀਆਂ, ਇਸ ਕਰਕੇ ਬਾਲਟੀ ਨਾਲ ਪਾਣੀ ਪਿਆ ਦਿੰਦੇ ਆਪਾਂ ਇਹਨਾਂ ਨੂੰ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ।